ਜਲ ਦੀ ਰਾਣੀ ਮਛਲੀ ਹੁਣ ਡੇਂਗੂ ਤੇ ਮਲੇਰੀਆ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਨਿਜਾਤ ਦਿਵਾਉਣ ਦੇ ਵਿੱਚ ਮਦਦ ਕਰਿਆ ਕਰੇਗੀ। ਗੰਬੂਜੀਆ ਕਿਸਮ ਦੀ ਇਹ ਮੱਛੀ ਆਕਾਰ ਦੇ ਵਿੱਚ ਭਾਵੇਂ ਛੋਟੀ ਹੈ, ਪਰ ਇਸ ਦੀ ਇੱਕ ਖਾਸੀਅਤ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪੰਜਾਬ ਦੇ ਸਿਹਤ ਮਹਿਕਮੇ ਨੇ ਲੋਕਾਂ ਨੂੰ ਡੇਂਗੂ ਅਤੇ ਮਲੇਰੀਆ ਤੋਂ ਬਚਾਉਣ ਲਈ ਅਜਿਹੀਆਂ ਮੱਛੀਆਂ ਦੀ ਇੱਕ ਖਾਸ ਫੌਜ ਤਿਆਰ ਕੀਤੀ ਹੈ।
ਮਲੇਰੀਏ ਦਾ ਮੱਛਰ ਹੈ ਜਾਂ ਡੇਂਗੂ ਦਾ ਮੱਛਰ ਹੈ, ਉਹਦਾ ਲਾਰਵਾ ਖਾਣ ਦੇ ਵਿੱਚ ਸਾਡੀ ਮਦਦ ਕਰਦੀ ਹੈ। ਜੇ ਇਹ ਲਾਰਵਾ ਖਾ ਲੇਗੀ ਤੇ ਲਾਰਵੇ ਤੋਂ ਪਿਊਪਾ ਜਾਂ ਅਡਲਟ ਮੱਛਰ ਨਹੀਂ ਬਣੇਗਾ, ਜਿਸ ਕਰਕੇ ਮਲੇਰੀਆ ਜਾਂ ਡੇਂਗੂ ਜਿਹੜਾ ਹੈਗਾ ਉਹ ਨਹੀਂ ਫੈਲੇਗਾ। ਪਿਛਲੇ ਸਾਲ ਹੀ ਅਸੀਂ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਕੰਟਰੋਲਿੰਗ ਸੈਂਟਰ ਹੈ, ਜਿੱਥੇ ਕਿ ਇਹ ਮੱਛਲੀਆਂ ਇਕੱਠੀਆਂ ਹੁੰਦੀਆਂ ਨੇ, ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਸਾਡਾ ਇੱਕ ਵੱਡਾ ਆਪਣੇ ਜਿਹੜੀ ਹੈਚਰੀ ਇੱਕ ਵੱਡੀ ਬਣੀ ਹੋਈ ਹੈ। ਪਿਛਲੇ ਸਾਲ ਹੀ ਅਸੀਂ ਉੱਥੇ ਜੂਨ ਦੇ ਵਿੱਚ ਅਸੀਂ ਉੱਥੋਂ ਮੱਛਲੀਆਂ ਲੈ ਕੇ ਆਏ ਸੀ।
ਡੇਂਗੂ ਅਤੇ ਮਲੇਰੀਏ ਵਰਗੀਆਂ ਭਿਆਨਕ ਬਿਮਾਰੀਆਂ ਕਰਕੇ ਪੰਜਾਬ ਦੇ ਵਿੱਚ ਹਰ ਸਾਲ ਅਨੇਕਾਂ ਲੋਕਾਂ ਨੂੰ ਆਪਣੀ ਕੀਮਤੀ ਜਾਨ ਗਵਾਉਣੀ ਪੈਂਦੀ ਹੈ, ਪਰ ਹੁਣ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਨੇ ਮੱਛੀਆਂ ਦੀ ਇੱਕ ਅਜਿਹੀ ਫੌਜ ਤਿਆਰ ਕੀਤੀ ਹੈ ਜੋ ਕਿ ਡੇਂਗੂ ਅਤੇ ਮਲੇਰੀਏ ਵਰਗੀ ਬਿਮਾਰੀ ਤੇ ਕਾਬੂ ਪਾਉਣ ਦੇ ਵਿੱਚ ਮਦਦ ਕਰੇਗੀ। ਮੈਂ ਇਸ ਵੇਲੇ ਅੰਮ੍ਰਿਤਸਰ ਦੇ ਵੇਰਕਾ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਹੈਚਰੀ ਤਿਆਰ ਕੀਤੀ ਗਈ ਹੈ ਜਿੱਥੇ ਉਹਨਾਂ ਮੱਛੀਆਂ ਨੂੰ ਪਾਲਿਆ ਗਿਆ ਹੈ ਜੋ ਕਿ ਡੇਂਗੂ ਅਤੇ ਮਲੇਰੀਏ ਵਰਗੀ ਜੋ ਬਿਮਾਰੀ ਹੈ ਉਸ ਨੂੰ ਕਾਬੂ ਕਰਨ ਦੇ ਵਿੱਚ ਮਦਦ ਕਰੇਗੀ। ਦਰਅਸਲ ਗੰਬੂਜੀਆ ਕਿਸਮ ਦੀ ਇਹ ਜੋ ਮਛਲੀ ਹੈ, ਇਹ ਮੱਛਰਾਂ ਦਾ ਜੋ ਲਾਵਾ ਹੈ ਉਸ ਨੂੰ ਖਤਮ ਕਰਦੀ ਹੈ, ਜਿਸ ਕਰਕੇ ਪਿੰਡਾਂ ਅਤੇ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਮਲੇਰੀਆ ਤੇ ਡੇਂਗੂ ਫੈਲਣ ਦੇ ਜ਼ਿਆਦਾ ਆਸਾਰ ਹੁੰਦੇ ਨੇ, ਉੱਥੇ ਉਸ ਨੂੰ ਕਾਬੂ ਕਰਨ ਦੇ ਵਿੱਚ, ਉੱਥੇ ਠੱਲ ਪਾਉਣ ਦੇ ਵਿੱਚ ਜੋ ਹੈ ਕਾਰਗਰ ਸਾਬਤ ਹੋਏਗੀ। ਸਿਹਤ ਵਿਭਾਗ ਦੇ ਮੁਤਾਬਕ ਇਹਨਾਂ ਮੱਛੀਆਂ ਨੂੰ ਇੱਥੇ ਪਾਲਣ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਜਾਂ ਫਿਰ ਸ਼ਹਿਰਾਂ ਦੇ ਵਿੱਚ ਜਿੱਥੇ ਬਰਸਾਤੀ ਪਾਣੀ ਅਕਸਰ ਰੁਕ ਜਾਂਦਾ ਹੈ, ਜਿੱਥੇ ਇਹ ਸ਼ਿਕਾਇਤਾਂ ਆਉਂਦੀਆਂ ਨੇ ਕਿ ਡੇਂਗੂ ਅਤੇ ਮਲੇਰੀਏ ਵਰਗੀਆਂ ਜੋ ਬਿਮਾਰੀਆਂ ਜ਼ਿਆਦਾ ਫੈਲਣ ਦੇ ਜਿੱਥੇ ਚਾਂਸਸ ਨੇ, ਜਿੱਥੇ ਜ਼ਿਆਦਾ ਆਸਾਰ ਨੇ, ਉੱਥੋਂ ਦੇ ਲੋਕਾਂ ਨੂੰ ਇਹ ਮੱਛੀਆਂ ਦਿੱਤੀਆਂ ਜਾਂਦੀਆਂ ਨੇ ਔਰ ਉਸ ਪਾਣੀ ਦੇ ਵਿੱਚ ਛੱਡੀਆਂ ਜਾਂਦੀਆਂ ਨੇ ਜਿੱਥੋਂ ਜ਼ਿਆਦਾਤਰ ਜੋ ਮੱਛਰ ਹੈ ਬਿਮਾਰੀਆਂ ਨੂੰ ਜੋ ਜਨਮ ਦਿੰਦਾ ਹੈ। ਉਸ ਕਰਕੇ ਇਹ ਜੋ ਨਵੀਂ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਦੀ ਜੋ ਕੋਸ਼ਿਸ਼ ਹੈ ਉਸ ਨੂੰ ਸ਼ੁਰੂ ਕਰ ਦਿੱਤਾ ਗਿਆ ਔਰ ਹੁਣ ਤੱਕ ਕਈ ਪਿੰਡਾਂ ਦੇ ਵਿੱਚ ਜੋ ਸਾਨੂੰ ਅਧਿਕਾਰੀਆਂ ਨੇ ਦੱਸਿਆ ਕਿ ਕਈ ਪਿੰਡਾਂ ਦੇ ਵਿੱਚ ਇਹਨਾਂ ਮੱਛੀਆਂ ਨੂੰ ਪਹੁੰਚਾ ਦਿੱਤਾ ਗਿਆ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹਰ ਸਾਲ ਡੇਂਗੂ ਅਤੇ ਮਲੇਰੀਏ ਕਰਕੇ ਜੋ ਮੌਤਾਂ ਹੁੰਦੀਆਂ ਸਨ, ਉਹਨਾਂ ਦੇ ਵਿੱਚ ਇਹਨਾਂ ਮੱਛੀਆਂ ਨੂੰ ਜੋ ਹੈ ਛੱਪੜਾਂ ਦੇ ਵਿੱਚ ਛੱਡਣ ਤੋਂ ਬਾਅਦ ਉਸ ਦੇ ਵਿੱਚ ਕਿੰਨਾ ਘਾਟਾ ਦੇਖਣ ਨੂੰ ਮਿਲਦਾ ਹੈ।
ਗੰਬੂਜੀਆ ਮੱਛੀ ਡੇਂਗੂ ਵਰਗੀ ਭਿਆਨਕ ਬਿਮਾਰੀ ਫੈਲਾਉਣ ਵਾਲੇ ਮੱਛਰਾਂ ਨੂੰ ਪਲਕ ਝਪਕਦਿਆਂ ਹੀ ਨਿਗਲ ਜਾਵੇਗੀ ਤੇ ਇਲਾਕੇ ਦੇ ਵਿੱਚ ਡੇਂਗੂ ਜਾਂ ਫਿਰ ਮਲੇਰੀਆ ਵਰਗੀ ਬਿਮਾਰੀ ਨੂੰ ਫੈਲਣ ਨਹੀਂ ਦੇਵੇਗੀ। ਇਸ ਮੱਛੀ ਨੂੰ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਵਿੱਚ ਸਥਿਤ ਸਰਕਾਰੀ ਹਸਪਤਾਲ ਦੇ ਵਿੱਚ ਪਾਲਿਆ ਜਾ ਰਿਹਾ ਹੈ ਤੇ ਉੱਥੋਂ ਹੀ ਇਹਨਾਂ ਨੂੰ ਵੱਖ-ਵੱਖ ਪਿੰਡਾਂ ਅਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਭੇਜਿਆ ਜਾ ਰਿਹਾ ਹੈ।
ਤੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਕਿਤੇ ਛੱਪੜ ਉਹਨਾਂ ਦੇ ਆਲੇ ਦੁਆਲੇ ਹੈਗਾ, ਸਾਨੂੰ ਦੱਸੋ, ਜਾਂ ਜੇ ਉਹਨਾਂ ਨੂੰ ਜੇ ਚਾਹੀਦੀਆਂ ਹੋਣਗੀਆਂ ਮਛਲੀਆਂ ਤੇ ਅਸੀਂ ਉਹਨਾਂ ਨੂੰ ਜਿਹੜੀਆਂ ਮਛਲੀਆਂ ਹੈਗੀਆਂ ਨੇ ਦੇ ਦੇਵਾਂਗੇ। ਤੇ ਜਿਹੜੀਆਂ ਉਹਨਾਂ ਨੂੰ ਅਸੀਂ ਜੋ ਵੀ ਨਿਰਦੇਸ਼ ਹੈਗੇ ਨੇ ਉਹਨਾਂ ਨੂੰ ਕਿਵੇਂ ਪਾਲਣਾ ਹੈਗਾ, ਕਿਉਂਕਿ ਜਿਹੜੀਆਂ ਮਛਲੀਆਂ ਹੈਗੀਆਂ ਨੇ ਛੋਟੇ ਆਕਾਰ ਦੀਆਂ ਰਹਿੰਦੀਆਂ ਹੈਗੀਆਂ ਨੇ, ਇਹ ਕੋਈ ਬਹੁਤੀਆਂ ਵੱਡੀਆਂ ਨਹੀਂ ਹੁੰਦੀਆਂ ਹੈਗੀਆਂ ਤੇ ਇਹ ਲਾਰਵਾ ਖਾਣ ਦੇ ਵਿੱਚ ਸਾਡੀਆਂ ਸਹਾਇਕ ਹੁੰਦੀਆਂ ਨੇ। ਤੇ ਲਾਰਵਾ ਜੇ ਖਾ ਲੈਣਗੀਆਂ, ਮਲੇਰੀਆ ਜਾਂ ਜਿਹੜਾ ਡੇਂਗੂ ਹੈਗਾ ਉਹਦੇ ਪ੍ਰਕੋਪ ਤੋਂ ਅਸੀਂ ਬਚ ਸਕਦੇ ਹਾਂ।
ਜ਼ਿਲ੍ਹਾ ਮਲੇਰੀਆ ਅਫਸਰ ਡਾਕਟਰ ਮਦਨ ਮੋਹਨ ਦੇ ਮੁਤਾਬਕ ਗੰਬੂਜੀਆ ਮੱਛੀ ਡੇਂਗੂ ਅਤੇ ਮਲੇਰੀਆ ਫੈਲਾਉਣ ਵਾਲੇ ਮੱਛਰਾਂ ਦਾ ਲਾਰਵਾ ਨਿਗਲ ਜਾਂਦੀ ਹੈ। ਇਹ ਮੱਛੀ ਨਾ ਸਿਰਫ ਇਸ ਖਤਰਨਾਕ ਲਾਰਵੇ ਨੂੰ ਖਤਮ ਕਰੇਗੀ, ਬਲਕਿ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਖੜੇ ਪਾਣੀ ਨੂੰ ਦੂਸ਼ਿਤ ਵੀ ਨਹੀਂ ਹੋਣ ਦੇਵੇਗੀ। ਫਿਲਹਾਲ ਇਹਨਾਂ ਮੱਛੀਆਂ ਨੂੰ ਵੇਰਕਾ ਹਸਪਤਾਲ ਦੇ ਵਿੱਚ ਪਾਲਿਆ ਜਾ ਰਿਹਾ ਹੈ ਤੇ ਉੱਥੋਂ ਹੀ ਇਹਨਾਂ ਮੱਛੀਆਂ ਨੂੰ ਲੋਕਾਂ ਦੀ ਮੰਗ ਦੇ ਮੁਤਾਬਕ ਵੱਖ-ਵੱਖ ਇਲਾਕਿਆਂ ਦੇ ਵਿੱਚ ਭੇਜਿਆ ਜਾ ਰਿਹਾ ਹੈ।